ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਬਣਾਈ ਜਾਂਦੀ ਹੈ ਰਸੌਂਤ ਜਾਂ ਰਸਾਜਨ, ਕਿੰਨਾ ਕਿੰਨਾ ਰੋਗਾਂ ਲਈ ਰਸੌਂਤ ਦਾ ਅਸ਼ੁੱਧੀ ਤੌਰ 'ਤੇ ਇਸਤੇਮਾਲ ਕੀਤਾ ਜਾਂਦਾ। ਕੀ ਰਸੌਂਤ ਕਿਸੇ ਜੜੀ ਬੂਟੀ, ਪੇੜ ਪੌਦੇ ਤੋਂ ਤਿਆਰ ਕੀਤੀ ਜਾਂਦੀ ਹੈ? ਤਾਂ ਇਸ ਦਾ ਜਵਾਬ ਹੈ ਕਿ ਹਾਂ। ਸ਼ੁੱਧ ਰਸੌਂਤ ਦੀ ਕੀ ਜਾਣ ਪਛਾਣ ਹੈ ਅਤੇ ਨਕਲੀ ਰਸੌਂਤ ਕਿਸ ਤਰ੍ਹਾਂ ਧੜਾਧੜ ਬਾਜ਼ਾਰ ਵਿੱਚ ਵਿਕ ਰਹੀ ਹੈ? ਕਿਸ ਰਸੌਂਤ ਨੂੰ ਅਸੀਂ ਅਸ਼ੁੱਧੀ ਤੌਰ 'ਤੇ ਦਵਾਈ ਬਣਾਉਣ ਦੇ ਕੰਮ ਵਰਤੋਂ ਵਿੱਚ ਲਿਆ ਸਕਦੇ ਹਾਂ? ਦੋਸਤੋ, ਅੱਜ ਕੱਲ੍ਹ ਆਮ ਹੀ ਦੇਸੀ ਵੈਦ, ਹਕੀਮ, ਹਿਕਮਤ ਦਾ ਗਿਆਨ ਰੱਖਣ ਵਾਲੇ ਲੋਕ ਅਕਸਰ ਦਵਾਈਆਂ ਬਣਾਉਣ ਲਈ ਕਾਲੇ ਸੁਹਾਗੇ, ਚਿੱਟੇ ਸੁਹਾਗੇ, ਸ਼ਿਲਾਜੀਤ, ਸ਼ਿੰਗਰਫ, ਗਿਲੋ ਸੱਤ, ਗੁਦੰਤੀ ਅਤੇ ਘਿਓ ਆਦਿਕ ਦਾ ਦਵਾਈਆਂ ਬਣਾਉਣ ਲਈ ਇਸਤੇਮਾਲ ਕਰਦੇ ਹਨ। ਪਰ ਇਹਨਾਂ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਬਾਜ਼ਾਰ ਵਿੱਚ ਨਕਲੀ ਮਿਲਦੀਆਂ ਹਨ, ਜਿਸ ਕਰਕੇ ਕੋਈ ਵੀ ਦਵਾਈ, ਕੋਈ ਵੀ ਬਣਾਈ ਗਈ ਅਸ਼ੁੱਧੀ ਮਰੀਜ਼ ਲਈ ਫਾਇਦੇਮੰਦ ਨਹੀਂ ਹੁੰਦੀ, ਬਲਕਿ ਰੋਗ ਠੀਕ ਕਰਨ ਦੀ ਬਜਾਏ ਰੋਗ ਪੈਦਾ ਕਰ ਦਿੰਦੀ ਹੈ। ਇਸ ਲਈ ਵੈਦਜਨ ਕੋਈ ਵੀ ਅਸ਼ੁੱਧੀ ਬਣਾਉਣ ਤੋਂ ਪਹਿਲਾਂ ਬਾਜ਼ਾਰ ਵਿੱਚੋਂ ਕੋਈ ਵੀ ਜੜੀ ਬੂਟੀ ਖਰੀਦਦੇ ਸਮੇਂ ਅਸਲੀ ਨਕਲੀ ਜੜੀ ਬੂਟੀ ਦਾ ਖਾਸ ਖਿਆਲ ਰੱਖਣ, ਤਾਂ ਕਿ ਮਰੀਜ਼ ਨੂੰ ਦਿੱਤੀ ਜਾਣ ਵਾਲੀ ਦਵਾਈ ਮਰੀਜ਼ ਦੇ ਰੋਗ ਦੀ ਨਿਵਿੱਤੀ ਕਰ ਸਕੇ, ਰੋਗਾਂ ਨੂੰ ਮਿਟਾ ਸਕੇ। ਹਾਂ ਦੋਸਤੋ, ਇਹ ਜੋ ਮੇਰੇ ਹੱਥ ਵਿੱਚ ਹੈ, ਇਹ ਹੈ ਨਿਟਕੋ ਕੰਪਨੀ ਦੀ ਪੈਕਟ ਬੰਦ ਰਸੌਂਤ। ਇਸ 'ਤੇ ਲਿਖਿਆ ਹੈ ਪਿਓਰ ਰਸੌਂਤ, ਪਿਓਰ Raswanti, ਸ਼ੁੱਧ ਰਸੌਂਤ, ਅਰਥਾਤ ਨਾਰਥਰਨ ਇੰਡੀਆ ਡਰੱਗ ਕੰਪਨੀ ਦੀ ਰਸੌਂਤ। ਪੈਕਟ ਖੋਲ੍ਹ ਕੇ ਦੇਖਦੇ ਹਾਂ ਕਿ ਇਸ ਵਿੱਚੋਂ ਕੀ ਨਿਕਲਦਾ ਹੈ। ਦੋਸਤੋ, ਇਸ ਵਿੱਚ ਇਸ ਤਰ੍ਹਾਂ ਦੀ ਰਸੌਂਤ ਨਿਕਲਦੀ ਹੈ। ਇਹ ਜੋ ਪੈਕਟ ਹੈ, ਇਹ ਤਕਰੀਬਨ 100 ਗ੍ਰਾਮ ਹੈ। ਇਸ ਦੀ ਕੀਮਤ 255 ਰੁਪਏ ਹੈ, ਯਾਨੀ ਕਿ 2550 ਰੁਪਏ ਕਿਲੋ। ਦੋਸਤੋ, ਅੱਜ ਕੱਲ੍ਹ ਜੋ ਬਾਜ਼ਾਰ ਵਿੱਚ ਪੇੜਿਆਂ ਦੇ ਰੂਪ ਵਿੱਚ ਪੱਤੇ ਵਿੱਚ ਵਲੇਟੀ ਹੋਈ ਰਸੌਂਤ ਵਿਕ ਰਹੀ ਹੈ, ਜਿਸ ਵਿੱਚ ਲਗਭਗ ਮਿੱਟੀ ਘੱਟਾ ਤੇ ਰੇਤਾ ਹੀ ਹੁੰਦਾ ਹੈ, ਜੋ ਨਕਲੀ ਹੈ। ਪਰ ਅਸਲ ਰਸੌਂਤ ਬਣਾਉਣ ਵਾਸਤੇ ਦਾਰੂ ਹਲਦੀ ਦੀ ਜੜ੍ਹਾਂ ਨੂੰ ਛੋਟੇ ਛੋਟੇ ਟੁਕੜਿਆਂ ਦੇ ਰੂਪ ਵਿੱਚ ਕੱਟ ਕੇ, ਥੋੜ੍ਹਾ ਕੁਚਲ ਕੇ, ਉਹਨਾਂ ਜੜ੍ਹਾਂ ਨੂੰ ਵੱਡੇ ਵੱਡੇ ਕੜਾਹੇ ਵਿੱਚ ਪਾ ਕੇ 16 ਗੁਣਾ ਪਾਣੀ ਵਿੱਚ ਉਬਾਲਿਆ ਜਾਂਦਾ ਹੈ।
ਤਾਂ ਇਹਨਾਂ ਜੜ੍ਹਾਂ ਨੂੰ ਉਬਾਲਿਆ ਜਾਂਦਾ ਹੈ। ਜਦੋਂ ਇਹ ਕੁਆਥ ਗਾੜ੍ਹਾ ਹੋ ਕੇ ਅੱਧਾ ਰਹਿ ਜਾਂਦਾ ਹੈ ਤਾਂ ਇਹਨਾਂ ਜੜ੍ਹਾਂ ਨੂੰ ਪੁਣ ਲਿਆ ਜਾਂਦਾ ਹੈ। ਫਿਰ ਇਸ ਕੁਆਥ ਵਿੱਚ ਬਰਾਬਰ ਮਾਤਰਾ ਵਿੱਚ ਦੁੱਧ ਮਿਲਾ ਕੇ ਦੁਬਾਰਾ ਕੁਆਥ ਨੂੰ ਉਬਾਲਿਆ ਜਾਂਦਾ ਹੈ। ਜਦੋਂ ਇਹ ਖੋਏ ਦੇ ਮਾਵੇ ਦੀ ਤਰ੍ਹਾਂ ਸੰਘਣਾ ਹੋ ਜਾਂਦਾ ਹੈ ਤਾਂ ਇਸ ਵਿੱਚੋਂ ਜੋ ਨਿਕਲੀ ਹੋਈ ਰਸੌਂਤ ਹੈ, ਉਹ ਇਸ ਤਰ੍ਹਾਂ ਦੀ ਹੁੰਦੀ ਹੈ। ਇਹ ਸੰਘਣੀ ਹੋਈ ਜਿਹੜੀ ਹੈ, ਇਸ ਤਰ੍ਹਾਂ ਇਹਦੀਆਂ ਜਿਹੜੀਆਂ ਹਨ ਟਿੱਕੀਆਂ ਨੂੰ ਕੱਟ ਲਿਆ ਜਾਂਦਾ ਹੈ। ਇਹੀ ਹੈ ਸ਼ੁੱਧ ਰਸੌਂਤ। ਇਹ ਜਿਹੜੀ ਹੈ ਰਸੌਂਤ, ਇਸ ਨੂੰ ਜੇਕਰ ਪਰਖਣਾ ਹੋਵੇ ਤਾਂ ਇਸ ਨੂੰ ਪਾਣੀ ਵਿੱਚ ਘੋਲਣ ਦੇ ਨਾਲ, ਜਿਸ ਤਰ੍ਹਾਂ ਇਹ ਮੈਂ ਤੁਹਾਨੂੰ ਦੱਸ ਰਿਹਾ ਹਾਂ, ਇਹਨੂੰ ਪਾਣੀ ਵਿੱਚ ਘੋਲਣ 'ਤੇ ਇਸ ਦਾ ਰੰਗ ਇਸ ਤਰ੍ਹਾਂ ਦਾ ਪੀਲਾ ਹੋ ਜਾਂਦਾ ਹੈ, ਅਰਥਾਤ ਇਹ ਪੀਲੀ ਹੁੰਦੀ ਹੈ। ਜੇਕਰ ਇਹਦੇ ਸਵਾਦ ਨੂੰ ਚੱਖ ਲਿਆ ਜਾਵੇ ਤਾਂ ਇਹ ਰਸੌਂਤ ਕਸੈਲੀ ਤੇ ਕੌੜੀ ਹੁੰਦੀ ਹੈ। ਇਹੀ ਇਹਦੀ ਅਸਲੀ ਦੀ ਨਿਸ਼ਾਨੀ ਹੈ। ਇਹ ਜੋ ਕਾਲੇ ਰੂਪ ਵਿੱਚ ਹੈ, ਇਹ ਸ਼ੁੱਧ ਰਸੌਂਤ ਹੈ। ਹਾਂ, ਪਾਣੀ ਵਿੱਚ ਘੋਲ ਕੇ ਇਹਨੂੰ ਵੀ ਦੇਖਿਆ ਹੈ ਤਾਂ ਇਹ ਇਸ ਤਰ੍ਹਾਂ ਦੀ ਪੀਲੇ ਰੰਗ ਦੀ ਰਸੌਂਤ, ਇਹ ਪੀਲਾ ਰੰਗ ਹੈ ਇਸ ਦਾ, ਇਹ ਸ਼ੁੱਧ ਰਸੌਂਤ ਹੈ। ਖੈਰ, ਇਹੀ ਰਸੌਂਤ ਮੈਂ ਦੋਸਤੋ ਦਵਾਈਆਂ ਵਿੱਚ ਇਸਤੇਮਾਲ ਕਰਦਾ ਹਾਂ। ਤਕਰੀਬਨ ਇਹ ਰਸੌਂਤ ਠੀਕ ਹੈ, ਗੁਣਕਾਰੀ ਵੀ ਹੈ। ਹਾਂ ਦੋਸਤੋ, ਰਸੌਂਤ ਬਵਾਸੀਰ, ਮਲੇਰੀਆ, ਖੂਨ ਦੀ ਖਰਾਬੀ, ਗਰਮੀ ਨਾਲ ਅੱਖਾਂ ਦਾ ਪੱਕ ਜਾਣਾ, ਅਲਸਰ, ਫੋੜੇ, ਫਿੰਸੀਆਂ ਅਤੇ ਔਰਤਾਂ ਦੇ ਸਫੈਦ ਪੱਧਰ ਰੋਗ ਲਈ ਬਹੁਤ ਹੀ ਗੁਣਕਾਰੀ ਔਸ਼ਧੀ ਹੈ। ਇਸ ਦੀ ਮਾਤਰਾ ਮਟਰ ਦੇ ਦਾਣੇ ਦੇ ਬਰਾਬਰ ਸਵੇਰ ਸ਼ਾਮ ਦੋ ਸਮੇਂ ਪਾਣੀ ਨਾਲ ਖਾਣ ਤੇ ਹਰੇਕ ਰੋਗ ਲਈ ਲਾਹੇਵੰਦ ਹੈ। ਦੋਸਤੋ, ਇਹੀ ਰਸੌਂਤ ਜਿਹੜੀ ਹੈ ਦਵਾਈਆਂ ਜਾਂ ਔਸ਼ਧੀਆਂ ਦੇ ਲਈ ਵਰਤੋਂ ਵਿੱਚ ਲੈਣੀ ਚਾਹੀਦੀ ਹੈ। ਹਾਂ ਦੋਸਤੋ, ਇਹ ਸੀ ਰਸੌਂਤ ਬਾਰੇ ਜਾਣਕਾਰੀ। ਜਾਣਕਾਰੀ ਸਹੀ व ਦਰੁਸਤ ਲੱਗੀ ਹੈ ਤਾਂ ਮੇਰੇ DEHATI JADI BUTI channel ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦੀ ਜਾਣਕਾਰੀ ਆਪ ਜੀ ਨੂੰ ਪਹਿਲ ਦੇ ਆਧਾਰ 'ਤੇ ਦੇਖਣ ਨੂੰ ਮਿਲ ਸਕੇ। ਵੀਡੀਓ ਦੇਖਣ ਦੇ ਲਈ ਆਪ ਸਭ ਦਾ ਧੰਨਵਾਦ।